ਸਭ ਤੋਂ ਪਹਿਲਾਂ ਤੇ ਮੈਂ ਇਹ ਦੱਸਣਾ ਚਾਹਾਂਗੀ ਕਿ ਇਹ ਇੱਕ ਬੇਸਿਕ ਨੀਡ ਹੈ ਅਸੀਂ ਸਭ ਕੁਝ ਛੱਡ ਸਕਦੇ ਹਾਂ ਪਰ ਕਦੀ ਵੀ ਅਸੀਂ ਖਾਣਾ ਪੀਣਾ ਨਹੀਂ ਛੱਡ ਸਕਦੇ ਔਰ ਹਰ ਕੋਈ ਅੱਜ ਦੇ ਟਾਈਮ ਦੇ ਵਿੱਚ ਹਰ ਕੋਈ ਚਾਹੁੰਦਾ ਹੈ ਕਿ ਸਾਨੂੰ ਪਿਓਰ ਤੇ ਨੇਚਰਲ ਚੀਜ਼ ਮਿਲੇ ਉਹਦੇ ਕਰਕੇ ਅਸੀਂ ਇਹ ਸੋਚਿਆ ਕਿ ਕਿਉਂ ਨਾ ਅਸੀਂ ਆਪਣੇ ਹੀ ਕੰਮ ਨੂੰ ਇੰਨਾ ਕਿ ਉੱਪਰ ਲੈ ਕੇ ਜਾਈਏ ਕਿ ਲੋਕਾਂ ਤੱਕ ਵੀ ਅਸੀਂ ਪਿਓਰ ਚੀਜ਼ ਦੇ ਸਕੀਏ ਪਹੁੰਚਾ ਸਕੀਏ ਤੇ ਦੂਸਰਾ ਅਸੀਂ ਇਸੇ ਵਿੱਚ ਹੀ ਆਪਣੇ ਪੰਜਾਬ ਵਿੱਚ ਰਹਿ ਕੇ ਹੀ ਕਮਾਈ ਵੀ ਕਰ ਸਕੀਏ ਨਾ ਸਾਨੂੰ ਬਾਹਰ ਜਾਣ ਦੀ ਲੋੜ ਪਏ ਤੇ ਜਿਹੜਾ ਜਿਹੜਾ ਵੀ ਸਾਡੇ ਨਾਲ ਜੁੜੇ ਉਹਨੂੰ ਵੀ ਕੁਝ ਬਾਹਰ ਨਾ ਜਾਣਾ ਪਏ ਇੱਥੇ ਰਹਿ ਕੇ ਹੀ ਉਹ ਆਪਣਾ ਕੰਮ ਕਰ ਸਕੇ ਸਰ ਮੈਂ ਐਮਐਸਸੀ ਕੀਤੀ ਹੋਈ ਹੈ ਮਾਈਕ੍ਰੋ ਹਲਦੀ ਫੂਡ ਟੈਕਨੋਲੋਜੀ ਫ্রম ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਹਾਂਜੀ ਜਿਹੜਾ ਪ੍ਰੋਸੈਸ ਕਰਦੇ ਹੋ ਕਿ ਕਿਸ ਤਰ੍ਹਾਂ ਮਾਰਕੀਟਿੰਗ ਕਰਦੇ ਹੋ ਸਰ ਸਭ ਤੋਂ ਪਹਿਲਾਂ ਤਾਂ ਸਾਡੀ ਆਪਣੇ ਵੀ ਖੇਤ ਨੇ ਜਿਨ੍ਹਾਂ ਦੇ ਵਿੱਚ ਅਸੀਂ ਹਲਦੀ ਜਿਹੜੀ ਉਹ ਕਲਟੀਵੇਟ ਕਰਦੇ ਆ ਉਸ ਤੋਂ ਇਲਾਵਾ ਅਸੀਂ ਬਹੁਤ ਸਾਰੇ ਕਿਸਾਨਾਂ ਨੂੰ ਵੀਰ ਭਰਾਵਾਂ ਨੂੰ ਆਪਣੇ ਸੀਡਸ ਦਿੰਨੇ ਆ ਹਲਦੀ ਦੇ ਜਿਹਦੇ ਨਾਲ ਕਿ ਉਹ ਜਦੋਂ ਉਹਨਾਂ ਕੋਲੋਂ ਫਿਰ ਅਸੀਂ ਹਲਦੀ ਲੈ ਲੈਨੇ ਆ ਜਦੋਂ ਬਣ ਜਾਂਦੀ ਆ ਉਗ ਜਾਂਦੀ ਆ ਜਦੋਂ ਉਸ ਤੋਂ ਬਾਅਦ ਅਸੀਂ ਕੀ ਕਰਦੇ ਆ ਸਾਡੇ ਕੋਲ ਦੇਖੋ ਮਸ਼ੀਨਾਂ ਨੇ ਅਸੀਂ ਹਲਦੀ ਦੀ ਲੇਬਰ ਲਗਾ ਕੇ ਮੈਨੂਅਲ तरीके ਦੇ ਨਾਲ ਪਹਿਲਾਂ ਤੇ ਹਲਦੀ ਦੀ ਸਫਾਈ ਕਰਵਾਨੇ ਆ ਠੀਕ ਹੈ ਉਸ ਤੋਂ ਬਾਅਦ ਅਸੀਂ ਉਹਦੀ ਸੋਰਟਿੰਗ ਕਰਵਾਨੇ ਹਲਦੀ ਦੀ ਸੋਰਟਿੰਗ ਦੇ ਵਿੱਚ ਕੀ ਹੁੰਦਾ ਹੈ ਕਿ ਜਿਹੜੀਆਂ ਫਿੰਗਰਸ ਨੇ ਤੇ ਜਿਹੜੇ ਬਲਬਸ ਨੇ ਉਹਨਾਂ ਨੂੰ ਲੱਗ ਕੀਤਾ ਜਾਂਦਾ ਹੈ ਉਸ ਤੋਂ ਬਾਅਦ ਅਸੀਂ ਉਹਦੀ ਵਾਸ਼ਿੰਗ ਕਰਵਾ ਕੇ ਸਟੀਮ ਪ੍ਰੋਸੈਸ ਕਰਵਾਨੇ ਆ ਕਿ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਜੰਮ ਪਾਰਟੀਕल्स ਜਾਂ ਕੋਈ ਵੀ ਜਿਹੜੇ ਫੋਰਨ ਪਾਰਟੀਕल्स ਨੇ ਉਹ ਸਾਰੇ ਸਫਾਈ ਦੇ ਨਾਲ ਨਿਕਲ ਜਾਣ ਉਸ ਤੋਂ ਬਾਅਦ ਉਹਦੀ ਸਰ ਕੀਤੀ ਜਾਂਦੀ ਹੈ ਸਨ ਡ్రਾਈਂਗ ਸਨ ਡ్రਾਈਂਗ ਦੇ ਨਾਲ ਸੂਰਜ ਦੀ ਧੁੱਪ ਦੇ ਨਾਲ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਜਿਹੜਾ ਸਨ ਹੈ ਆਪਾਂ ਨੂੰ ਇਸ ਤਰੀਕੇ ਦੀ ਹੀਟ ਪ੍ਰੋਵਾਈਡ ਕਰ ਰਿਹਾ ਹੈ ਕਿ ਉਹ ਚੀਜ਼ ਦੇ ਵਿੱਚੋਂ ਸਾਰਾ ਮਾਈਕਰੋਬੀਅਲ ਕੰਟੈਂਟ ਜਿਹੜਾ ਮੋਇਸਚਰ ਆ ਸੋਰੀ ਉਹ ਸਾਰਾ ਨਿਕਲ ਜਾਏਗਾ ਜੇ ਮੋਇਸਚਰ ਰਹਿ ਜਾਏ ਤਾਂ ਉਹ ਹਲਦੀ ਖਰਾਬ ਹੋਣ ਦੇ ਚਾਂਸ ਹੁੰਦੇ ਨੇ ਜਿੱਦੇ ਕਰਕੇ ਅਸੀਂ ਸਨ ਡ్రਾਈ ਕਰਵਾਨੇ ਆ ਕਿ ਉਹਦਾ ਜਿਹੜਾ ਮੋਇਸਚਰ ਕੰਟੈਂਟ ਆ ਉਹ ਸਿਰ ਕੰਟੈਂਟ ਆ ਸਿਰਫ 7 ਤੋਂ 8% ਰਹਿ ਸਕੇ ਉਸ ਤੋਂ ਬਾਅਦ ਅਸੀਂ ਕੀ ਕਰਦੇ ਆ ਸਨ ਡ్రਾਈਂਗ ਹੋਣ ਤੋਂ ਬਾਅਦ ਅਸੀਂ ਗ੍ਰਾਈਂਡਿੰਗ ਕਰਦੇ ਆ ਗ੍ਰਾਈਂਡਿੰਗ ਸਾਡੀ ਸਰ ਦੋ ਤਰੀਕਿਆਂ ਦੇ ਨਾਲ ਹੁੰਦੀ ਹੈ ਟੂ ਪ੍ਰੋਸ ਸੀ ਜਰ ਤੋਂ ਗਰਾਇੰਡਿੰਗ ਕਰਨੀ ਹਲਦੀ ਤੋਂ ਛੋਟੇ ਛੋਟੇ ਜੇ ਪੀਸੇਸ ਬਣਾਨੇ ਕ੍ਰਸ਼ਿੰਗ ਕਰਕੇ ਤਾਜੋ ਕੀ ওভার ਹੀਟ ਦੇ ਨਾਲ ਉਹਦਾ ਜਿਹੜਾ ਕਰਕਿਊਮਿਨ ਆ ਉਹ ਘਟਣਾ ਹੋ ਸਕੇ ਜੇ ਅਸੀਂ ਇੱਕ ਵਾਰੀ ਗ੍ਰਾਈਂਡ ਕਰ ਦਾਂਗੇ ਨਾ ਜਿਵੇਂ ਲੋਕੀ ਕਹਿੰਦੇ ਕਿ ਅਸੀਂ ਘਰ ਦੇ ਵਿੱਚ ਹਲਦੀ ਖੁਦ ਹੀ ਗ੍ਰਾਈਂਡ ਕਰਕੇ ਯੂਜ਼ ਕਰਦੇ ਆ ਉਹਦੇ ਵਿੱਚ ਤੇ ਸਰ ਕਰਕਿਊਮਿਨ ਬਿਲਕੁਲ ਹੀ ਘਟ ਰਹਿ ਜਾਂਦਾ ਆ ਕਿਉਂਕਿ ওভার ਹੀਟ ਹੋ ਜਾਂਦਾ ਅਸੀਂ ਹੀਟ ਟੈਂਪਰੇਚਰ ਜਿਹੜਾ ਹੈ ਆਪਣਾ ਉਹਨੂੰ ਅਸੀਂ ਪੂਰਾ ਕੰਟਰੋਲਡ ਵੇ ਦੇ ਵਿੱਚ ਰੱਖ ਕੇ ਪਹਿਲਾਂ ਦਲੀਆ ਜਿਹਾ ਬਣਾਨੇ ਆ ਉਹਦਾ ਹਲਦੀ ਦੇ ਵੱਡੇ ਵੱਡੇ ਪੀਸਿਸ ਤੋਂ ਉਸ ਤੋਂ ਬਾਅਦ ਅਸੀਂ ਉਹ ਛੋਟੇ ਜਿਹੜੇ ਦਲੀਏ ਦੇ ਪੀਸਿਸ ਨੇ ਉਹਨਾਂ ਤੋਂ ਅਸੀਂ ਪਾਊਡਰ ਫਾਰਮ ਦੇ ਵਿੱਚ ਉਹਨੂੰ ਤਿਆਰ ਕਰਦੇ ਆ ਪਾਊਡਰ ਫਾਰਮ ਤੇ ਤਿਆਰ ਹੋਣ ਤੋਂ ਬਾਅ ਇਹ ਤਿਆਰ ਹੋ ਗਈ ਹੈ ਔਰ ਇੱਥੇ ਸਹੀ ਲੇਬਰ ਲਗਾਈ ਹੋਈ ਹੈ ਜਿਹੜੇ ਕਿ ਹਲਦੀ ਦੀ ਪੈਕਿੰਗ ਕਰ ਰਹੇ ਨੇ ਇਹ ਰਲਾਸੀਆਂ ਨੇ ਦੇ ਨਾਲ ਕੀ ਆਪ ਤੇ ਕੰਮ ਕਰਦੇ ਨੇ ਹਾਂ ਜੀ ਸਰ ਇਹ ਡਿਪੈਂਡ ਕਰਦਾ ਜਦੋਂ ਤੇ ਸਾਡੀ ਪਿਆਲੀਆਂ ਦੇ ਵਿੱਚ ਖੇਤਾਂ ਦੇ ਵਿੱਚ ਵੀ ਲੇਬਰ ਲੱਗਦੀ ਆ ਉਦੋਂ ਤੇ ਸਾਡੇ 25 ਤੋਂ 30 ਜਿਹੜੇ ਲੋਕ ਨੇ ਉਹਨਾਂ ਨੂੰ ਲੇਬਰ ਮਿਲਦੀ ਆ ਉਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਕਿ ਨੇੜੇ ਤੇੜੇ ਦੀ ਆਪਣੇ ਜਿਹੜੀਆਂ ਪਿੰਡਾਂ ਦੀਆਂ ਬੀਬੀਆਂ ਨੇ ਉਹਨਾਂ ਨੂੰ ਅਸੀਂ ਰੋਜ਼ਗਾਰ ਦਿੰਨੇ ਆ ਉਹ ਪੈਕਿੰਗ ਕਰਦੀਆਂ ਨੇ ਸੋਰਟਿੰਗ ਕਰਦੀਆਂ ਨੇ ਇਹ ਸਾਰਾ ਕੰਮ ਅਸੀਂ ਕਰਦੇ ਆ ਬਹੁਤ ਬਹੁਤ ਸ਼ੁਕਰੀਆ ਦੇਖੀ ਆਨਲਾਈਨ ਕਰਦੇ ਕਿ ਆਨਲਾਈਨ ਕਰਦੇ ਸਰ ਇੱਕ ਤਾਂ ਸਾਡੀ ਗੱਡੀ ਵੀ ਆਪਣੇ ਆਲੇ ਦੁਆਲੇ ਦੇ ਜਿਹੜੇ ਪਿੰਡ ਨੇ ਉਹਨਾਂ ਦੇ ਵਿੱਚ ਜਾਂਦੀ ਆ ਉਸ ਤੋਂ ਇਲਾਵਾ ਸਰ ਸੀ ਹੁਣ ਆਨਲਾਈਨ ਸਟਾਰਟ ਕੀਤਾ ਹੈ ਸਾਡਾ ਅਫੀਸ਼ੀਅਲ ਵੈਬਸਾਈਟ ਹੈ armaanhaldi.com ਉਧੇ ਤੇ ਵੀ ਆਰਡਰ ਪਲੇਸ ਕੀਤੇ ਜਾ ਸਕਦੇ ਨੇ ਇੰਸਟਾਗ੍ਰam ਤੇ ਵੀ ਮੈਸੇਜ ਕਰਕੇ ਆਰਡਰ ਪਲੇਸ ਕੀਤੇ ਜਾ ਸਕਦੇ ਨੇ ਉਸ ਤੋਂ ਇਲਾਵਾ ਸਾਡਾ ਵਟਸਐਪ ਨੰਬਰ ਹੈ ਉਹ ਵੀ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਦੇ ਦਾਂਗੇ ਜਾਰੀ ਹਲਦੀ ਤੇ ਇਹ ਸਭ ਕੁਝ ਹੀ ਫਰਕ ਹੈ ਸਰ ਇਹ ਹਲਦੀ ਸਾਡੀ ਬਹੁਤ ਵਧੀਆ ਹਲਦੀ ਆ ਇਹ ਮੈਂ ਇਸ ਕਰਕੇ ਨਹੀਂ ਕਹਿ ਰਹੀ ਕਿ ਸਾਡਾ ਬ੍ਰਾਂਡ ਹੈ ਇਹ ਮੈਂ ਇਸ ਕਰਕੇ ਕਹਿ ਰਹੀ ਹਾਂ ਕਿਉਂਕਿ ਇੱਕ ਤਾਂ ਸਰ ਅਸੀਂ ਹਲਦੀ ਦੇ ਵਿੱਚ ਬਿਲਕੁਲ 1% ਵੀ ਕੋਈ ਮਿਲਾਵਟ ਨਹੀਂ ਕਰਦੇ ਨਾ ਅਸੀਂ ਕਲਰ ਦੀ ਮਿਲਾਵਟ ਕਰਦੇ ਆ ਨਾ ਅਸੀਂ ਫਲੇਵਰ ਦੀ ਮਿਲਾਵਟ ਕਰਦੇ ਆ ਬਾਜ਼ਾਰ ਦੇ ਵਿੱਚ ਜਿਹੜੀ ਹਲਦੀ ਆਉਂਦੀ ਆ ਉਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਮਿਲਾਵਟ ਕੀਤੀ ਜਾਂਦੀ ਆ ਉਹ ਕਲਰ ਨੂੰ ਹੀ ਕੀਤੀ ਜਾਂਦੀ ਆ ਕਿਉਂਕਿ ਹਰ ਕੋਈ ਸੋਚਦਾ ਹੈ ਕਿ ਹਲਦੀ ਦਾ ਰੰਗ ਸੋਹਣਾ ਪੀਲਾ ਆ ਰਿਹਾ ਆ ਸਬਜੀ ਸੋਹਣੀ ਪੀਲੇ ਰੰਗ ਦੀ ਬੰਦੀ ਪਈ ਆ ਪਰ ਕੋਈ ਇਹ ਨਹੀਂ ਸੋਚਦਾ ਕਿ ਹਲਦੀ ਜਿਹੜੀ ਆ ਉਹ ਇੰ ਉਹਦੇ ਗੁਣਾ ਦੀ ਵਰਤੋਂ ਕੀਤੀ ਜਾਏ ਕਿਉਂ ਨਾ ਉਹਨਾਂ ਤੋਂ ਅਸੀਂ ਕੋਈ ਫਾਇਦਾ ਲੈ ਸਕੀਏ ਹਲਦੀ ਤੁਹਾਨੂੰ ਪਤਾ ਹੈ ਸਰ ਐਂਟੀ ਕੈਂਸਰਸ ਹੈ ਸਾਡੇ ਕੋਲ ਬਹੁਤ ਸਾਰੇ ਪੇਸ਼ੈਂਟਸ ਆਉਂਦੇ ਨੇ ਜਿਹੜੇ ਕਹਿੰਦੇ ਆ ਕਿ ਸਾਡੇ ਮਤਲਬ ਸਾਨੂੰ ਡਾਕਟਰ ਨੇ ਰਿਕਮੈਂਡ ਕੀਤਾ ਕਿ ਵਧੀਆ ਹਲਦੀ ਪੀਓ ਅਸੀਂ ਉਹਨਾਂ ਨੂੰ ਇਹੀ ਕਹਿੰਦੇ ਆ ਕਿ ਸਾਡੀ ਹਲਦੀ ਦੇ ਵਿੱਚ ਕੋਈ ਮਿਲਾਵਟ ਨਹੀਂ ਆ ਜਿੰਨੀ ਤੁਸੀਂ ਯੂਜ਼ ਕਰੋਗੇ ਓਨੀ ਵਧੀਆ ਅਸੀਂ ਖੁਦ ਸਾਰਾ ਪਰਿਵਾਰ ਸਵੇਰੇ ਗਰਮ ਪਾਣੀ ਦੇ ਵਿੱਚ ਹਲਦੀ ਪੀਂਦੇ ਆ ਸੋ ਹਲਦੀ ਸਿਰਫ ਸਬਜ਼ੀ ਬਣਾਉਣ ਦੇ ਵਾਸਤੇ ਨਹੀਂ ਯੂਜ਼ ਹੁੰਦੀ ਹਲਦੀ ਦੀਆਂ ਆਪਣੀਆਂ ਜਿਹੜੀਆਂ ਪ੍ਰੋਪਰਟੀਆਂ ਨੇ ਉਹਨਾਂ ਨੂੰ ਅਸੀਂ ਬਹੁਤ ਤਰੀਕਿਆਂ ਦੇ ਨਾਲ ਉਹਦੇ ਤੋਂ ਫਾਇਦੇ ਲੈ ਸਕਦੇ ਆ ਸਰ ਸਾਡੀ ਹਲਦੀ ਅਮਰੀਕਾ ਵੀ ਜਾਂਦੀ ਹੈ ਕੰਟੇਨਰ ਉਸ ਤੋਂ ਇਲਾਵਾ ਸਰ 올ਓਵਰ ਇੰਡੀਆ ਦੇ ਵਿੱਚ ਅਸੀਂ ਹਲਦੀ ਜੜੀ ਆ ਉਹ ਵਾਈ ਕੂਰੀਅਰ ਪੋਸਟ ਕਰਦੇ ਆ ਸਰ ਅਸੀਂ ਆਪਣੀ ਹਲਦੀ ਨੂੰ ਵਰਲਡ ਵਾਈਡ ਲੈ ਕੇ ਜਾਣਾ ਚਾਹੁੰਦੇ ਆ ਅਸੀਂ ਇਹ ਚਾਹੁੰਦੇ ਆ ਕਿ ਹਰ ਕੋਈ ਪਿਓਰ ਚੀਜ਼ ਪਿਓਰ ਹਲਦੀ ਖਾਏ ਔਰ ਕਿਉਂਕਿ ਇੰਨੀ ਜ਼ਿਆਦਾ ਗੁਣਕਾਰੀ ਚੀਜ਼ ਹੈ ਇਸ ਕਰਕੇ ਅਸੀਂ ਇਹ ਚਾਹੁੰਦੇ ਆ ਕਿ ਵਰਲਡ ਵਾਈਡ ਲੈ ਕੇ ਜਾਈਏ ਹਰ ਕੰਟਰੀ ਦੇ ਵਿੱਚ ਸਾਡੀ ਹਲਦੀ ਜਾਏ ਸਰ ਰੋਜ਼ਗਾਰ ਤੇ ਮਿਲਦਾ ਹੈ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਕੋਲ ਜਿੰਨੇ ਵੀ EMPLOYEES ਨੇ ਉਹਦੇ ਵਿੱਚ ਮਤਲਬ ਯੰਗ ਲੜਕੇ ਲੜਕੀਆਂ ਵੀ ਸ਼ਾਮਿਲ ਨੇ ਹੋਰ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਆਪਣੇ ਕੰਮ ਨੂੰ ਇੰਨਾ ਕੁ ਵਧਾਵਾਂਗੇ ਕਿ ਹੋਰ ਲੋਕਾਂ ਨੂੰ ਵੀ ਰੋਜ਼ਗਾਰ ਮਿਲ ਸਕੇਗਾ। ਆਸ ਕੁਐਸਚਨ ਜੀ ਇਸ ਪਰਿਵਾਰ ਦੀ ਮੋ ਹਾਂਜੀ ਪਰ ਵਿਆਹ ਤੋਂ ਬਾਅਦ ਲੜਕੀ ਤਾਂ ਚੱਕੀ ਕਰਦੀ ਹੈ ਜਿਹਦੇ ਹਸਬੰਦ ਦਾ ਪਰਿਵਾਰ ਦਾ ਸਾਰੇ ਪਰਿਵਾਰ ਦਾ ਹਾਂਜੀ ਬਿਲਕੁਲ ਸਰ ਕੀ ਯੂਥ ਨੂੰ ਕਹਿਣਾ ਚਾਹੁੰਦੇ ਆ ਜਿਹੜੇ ਕੋਈ ਪਰਿਵਾਰ ਲੜਕੀਆਂ ਦੇ ਐਕਸਟਰਾ ਪਾਬੰਦੀ ਰੱਖਦੇ ਆ ਆਪਣੇ ਪਰਿਵਾਰ ਨੂੰ ਲੈ ਕੇ ਉਹ ਹੰਕੀ ਮੈਸੇਜ ਦੇਣਾ ਚਾਹੀਦਾ ਸਰ ਮੈਂ ਤਾਂ ਇਹੀ ਮੈਸੇਜ ਦੇਣਾ ਚਾਹੁੰਗੀ ਕਿ ਹਰ ਕੋਈ ਮਿਹਨਤ ਕਰੇ ਸ ਅੱਜ ਕੱਲ ਜਿਹੜੇ ਬੱਚੇ ਤੁਸੀਂ ਦੇਖਦੇ ਹੋ ਕਿ ਵੀਡੀਓ ਸਕਰੋਲ ਕਰਦੇ ਪਏ ਨੇ ਹਨਾ ਬਸ ਆਪਣਾ ਟਾਈਮ ਪਾਸ ਕਰਦੇ ਪਏ ਨੇ ਉਹਨੂੰ ਛੱਡ ਕੇ ਪੜ੍ਹਾਈ ਲਿਖਾਈ ਤੇ ਧਿਆਨ ਦਿਓ ਸਕਿੱਲ ਡਿਵੈਲਪਮੈਂਟ 'ਤੇ ਧਿਆਨ ਦਿਓ ਔਰ ਆਪਣੇ ਆਪ ਨੂੰ ਇੰਨੇ ਕਾਬਿਲ ਬਣਾਓ ਕਿ ਤੁਹਾਡੇ ਕਰਕੇ ਹੋਰ ਲੋਕਾਂ ਨੂੰ ਵੀ ਰੋਜ਼ਗਾਰ ਮਿਲ ਸਕੇ ਮੇਰਾ ਨਾਮ ਕਮਲ ਨਾਨ ਸਿੰਘ ਹੈ ਜੀ ਸਰ ਜਿਹੜਾ ਹਲਦੀ ਦਾ ਕੰਮ ਕਰਦੇ ਤੇ ਕੌਣ ਕੌਣ ਪਰਿਵਾਰ ਤੋਂ ਕਰਦਾ ਹੈ ਇਹ ਸਾਡੇ ਤਾਇਆ ਜੀ ਕਰਦੇ ਆ ਜੀ ਫਾਦਰ ਸਾਹਿਬ ਪਹਿਲਾਂ ਇਹਨਾਂ ਦੇ ਨਾਲ ਜੁੜੇ ਸੀਗੇ ਬਾਅਦ ਫਿਰ ਮੈਂ ਤੇ ਮੇਰੀ ਵਾਈਫ ਅਮਨਜੀਤ ਕੌਰ ਅਸੀਂ ਵੀ ਹੁਣ ਨਾਲ ਇਸੇ ਵੀ ਕੰਮ 'ਚ ਜੁੜੇ ਹੋਏ ਹਾਂ ਸਭ ਤੋਂ ਪਹਿਲਾਂ ਇਹਨਾਂ ਨੇ ਕਿਹਾ ਕਿ ਜਿਹੜੀ ਮੁਕਾਤੇ ਦੱਸਦਾ ਵਾ ਪਰ ਇਹ ਖੇਤੀ ਦੇ ਨਾਲ ਨਾਲ ਜਿਹੜਾ ਇਹ ਕੰਮ ਕੀਤਾ ਉਹ ਇਹਨਾਂ ਦੇ ਹੋਰ ਜਰੂਰੀ ਆਪਣੇ ਫੀਲਡ ਬਾਕਸਿਆਂ ਵਿੱਚ ਕੀਤਾ ਹੈ ਕੀ ਸੋਚਦਾ ਇਹ ਲੋਕ ਇਹ ਕਰਦੇ ਨੇ ਦੇਖੋ ਵੀਰ ਜੀ ਆਪਾਂ ਜਦੋਂ ਸਿਰਫ ਆਪਣੇ ਵਾਸਤੇ ਸੋਚਣਾ ਸ਼ੁਰੂ ਕਰਦੇ ਆ ਨਾ ਤੇ ਉਦੋਂ ਇੰਨੇ ਜ਼ਿਆਦਾ ਤਰੱਕੀ ਦੇ ਰਾਹ ਸੌਖੇ ਨਹੀਂ ਖੁੱਲਦੇ ਜਦੋਂ ਆਪਾਂ ਆਪਣੇ ਵਿਜ਼ਨ ਨੂੰ ਓਪਨ ਕਰਦੇ ਆ ਤਾਂ ਫਿਰ ਫਰਕ ਜ਼ਿਆਦਾ ਪੈਂਦਾ ਆ ਹੁਣ ਆਪਾਂ ਇੱਥੇ ਹੀ ਲੈ ਲਈਏ ਕਿ ਪਹਿਲਾਂ ਸਾਡੇ ਮਿਨੀਮਮ ਸਪਲਾਈ ਸੀਗੀ ਮਿਨੀਮਮ ਡਿਮਾਂਡ ਰੱਖੀ ਸੀਗੀ ਤੇ ਲਗਲੇ ਸਿਰਫ ਪਿੰਡਾਂ ਤੱਕ ਸਾਡੀ ਅਪਰੋਚ ਹੁੰਦੀ ਸੀਗੀ ਬਟ ਹੁਣ ਜਦੋਂ ਆਪਾਂ 올 ਇੰਡੀਆ ਲੈਵਲ ਤੇ ਅਪਰੋਚ ਲੈ ਕੇ ਗਏ ਆ ਉਹਦੇ ਕਰਕੇ ਸਾਨੂੰ ਕਾਸ਼ਤਪੂਰ ਜ਼ਿਆਦਾ ਕਰਨੀ ਪੈ ਰਹੀ ਆ ਸਾਨੂੰ ਮਿਹਨਤ ਕਾਸ਼ ਹੱਥਾਂ ਦੀ ਜ਼ਿਆਦਾ ਲੋਡ ਪੈ ਰਹੀ ਆ ਸਾਨੂੰ ਲੇਬਰ ਦੀ ਜ਼ਿਆਦਾ ਲੋਡ ਪੈ ਰਹੀ ਆ ਪਲੱਸ ਨਵੇਂ ਕਿਸਾਨ ਵੀਰ ਜਿਹੜੇ ਸਾਡੇ ਨਾਲ ਜੋੜ ਰਹੇ ਆ ਜਿਹੜੇ ਸਾਡੇ ਕੋਲੋਂ ਸੀਡ ਲੈ ਕੇ ਜਾਂਦੇ ਆ ਉਹਨਾਂ ਨੂੰ ਇਹ ਵੀ ਸ਼ੋਰਟ ਹੀ ਹੁੰਦੀ ਆ ਕਿ ਸਾਡੀ ਫਸਲ ਇੱਥੇ ਖਰੀਦੀ ਜਾਏਗੀ ਉਹਦੇ ਕਰਕੇ ਸਾਡੀ ਸਪਲਾਈ ਵੀ ਕਦੀ ਘਟਣੀ ਪੈਂਦੀ ਪਲੱਸ ਇਹ ਟਰਸਟ ਹੁੰਦਾ ਆ ਕਿ ਸਾਡੇ ਕੋਲੋਂ ਜਿਨ੍ਹਾਂ ਨੇ ਸੀਡ ਖਰੀਦੇ ਆ ਸਾਨੂੰ ਉਹਨਾਂ ਦੀ ਬਾਰ-ਬਾਰ ਟੈਸਟਿੰਗ ਕਰਾਉਣ ਦੀ ਜ਼ਰੂਰਤ ਨਹੀਂ ਪੈਂਦੀ ਸਾਡਾ ਹਾਂਜੀ ਹਾਂਜੀ ਜਿਹੜੇ ਸਾਡੇ ਕੋਲੋਂ ਬੀਜ ਲੈ ਕੇ ਜਾਂਦੇ ਆ ਸਾਡੇ ਆਲਰੇਡੀ ਲੈਬ ਤੋਂ ਟੈਸਟਡ ਹੁੰਦੇ ਆ ਜੀ ਬੀਜ ਵੀ ਜਿਹੜਾ ਸਾਡਾ ਹੁੰਦਾ ਆ ਉਹ ਵੀ ਬੈਸਟ ਕੁਆਲਿਟੀ ਹੁੰਦੀ ਆ ਸੋ ਸਾਡੇ ਕੋਲੋਂ ਜਿਹੜਾ ਵੀ ਬੀਜ ਲੈ ਕੇ ਜਾਂਦੇ ਆ ਕਿਸਾਨ ਵੀਰ ਉਹਦੀ ਜਿੰਨੀ ਵੀ ਉਹਨਾਂ ਦੀ ਨਿਕਲਦੀ ਆ ਉਪਜ ਉਹ ਸਾਰੀ ਅਸੀਂ ਖਰੀਦ ਲੈਨੇ ਆ ਹਾਂਜੀ ਭਾਜੀ ਇਹਦੀ ਡਿਸਟ੍ਰਿਬਿਊਸ਼ਨ ਲੈ ਕੇ ਜੋ ਵੀ ਆ ਸਾਰਾ ਲੋਜਿਸਟਿਕਸ ਦਾ ਜਾਂ ਆਨਲਾਈਨ ਡਿਸਟ੍ਰਿਬਿਊਸ਼ਨ ਆ ਉਹ ਸਾਰੀ ਅਸੀਂ ਹੈਂਡਲ ਕਰਦੇ ਆ ਸਾਡੇ ਨਾਲ ਫਿਲਹਾਲ ਤਾਂ ਜੀ ਇਸ ਵਾਰੀ ਕਰੀਬਨ ਕਰੀਬਨ ਤੁਸੀਂ ਕਹਿ ਸਕਦੇ ਹੋ ਕਿ 15 ਤੋਂ 16 ਸਾਡੇ ਕੋਲ ਕਵਰੀਜ਼ ਆਈਆਂ ਸੀਗੀਆਂ ਜਿਨ੍ਹਾਂ ਚੋਂ ਕਾਫੀ ਕਿਸਾਨ ਸਾਡੇ ਕੋਲ ਆਲਰੇਡੀ ਲੈ ਕੇ ਵੀਰ ਜਾ ਚੁੱਕੇ ਆ ਕਿਉਂਕਿ ਇਹੀ ਪ੍ਰੋਪਰ ਸਮਾਂ ਸੀਗਾ ਜਿਹੜਾ ਇਹਦੀ ਬੀਜਾਈ ਵਾਸਤੇ ਸਭ ਤੋਂ ਸੂਟੇਬਲ ਸਮਾਂ ਆ ਤਾਂ ਕਾਫੀ ਗਿਣਤੀ ਦੇ ਵਿੱਚ ਲੋਕੀ ਅਜੇ ਵੀ ਕੁਐਰੀਜ਼ ਕਰ ਰਹੇ ਆ ਤੁਹਾਡਾ ਨਾਮ ਕਿਹਨੇ ਕੰਟੈਕਟ ਕਰਨਾ ਹੈ ਇਸ ਨੂੰ ਤੁਹਾਨੂੰ ਪਹੁੰਚਾਉਣ ਬਾਰੇ ਜਾਂ ਇਹਦੀ ਕੋਈ ਵੇਚਣ ਬਾਰੇ ਹੋ ਜਾਂ ਤੁਹਾਡੇ ਨਾਲ ਜੁੜਨਾ ਹੈ ਕਿਸ ਤਰ੍ਹਾਂ ਹੋ ਸਕਦਾ ਹੈ ਹਾਂਜੀ ਬਿਲਕੁਲ ਜੀ ਸਾਨੂੰ ਤੁਸੀਂ WhatsApp ਨੰਬਰ ਤੇ ਮੈਸੇਜ ਵੀ ਆਪਣਾ ਡ੍ਰੌਪ ਕਰ ਸਕਦੇ ਹੋ ਸਵਾਲ ਦੇ ਨਾਲ ਆਪਣਾ ਨਾਮ ਐਡਰੈਸ ਤੇ ਫੋਨ ਨੰਬਰ ਤੁਸੀਂ ਸੈਂਡ ਕਰ ਸਕਦੇ ਹੋ ਸਾਨੂੰ 84274 77276 ਦੇ ਉੱਪਰ ਡਿਸਕ੍ਰਿਪਸ਼ਨ ਦੇ ਵਿੱਚ ਵੀ ਨੰਬਰ ਪਾ ਦੇਾਂਗੇ ਜੀ 84274 77276 ਤੇ ਜੇ ਸਾਡੇ ਪ੍ਰੋਸੈਸ ਬਾਰੇ ਜਾਂ ਪਲਾਂਟ ਬਾਰੇ ਕੋਈ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਸਾਡੀ ਅਫੀਸ਼ੀਅਲ ਵੈਬਸਾਈਟ ਹੈਗੀ ਆ www.armanhaldi.com ਤੇ ਇੰਸਟਾਗ੍ਰam ਦੇ ਉੱਪਰ ਵੀ ਅਸੀਂ armanhaldi ਦੇ ਪੇਜ ਤੋਂ ਹੈਗੇ ਆ ਉੱਥੇ ਵੀ ਤੁਸੀਂ ਵਾਇਆ 3 ਮੀਡੀਅਮਸ ਤੁਸੀਂ ਕਿਸੇ ਵੀ ਤਰੀਕੇ ਨਾਲ ਮੈਸੇਜ ਡ੍ਰੌਪ ਕਰਕੇ ਜਾਂ ਵਟਸਐਪ ਤੇ ਜਾਂ ਵੈਬਸਾਈਟ ਤੋਂ ਜਾਂ ਇੰਸਟਾ ਤੇ ਵੀ ਮੈਸੇਜ ਡ੍ਰੌਪ ਕਰਕੇ ਤੁਸੀਂ ਆਪਣਾ ਹਲਦੀ ਦਾ ਆਰਡਰ ਪਲੇਸ ਕਰ ਸਕਦੇ ਹੋ ਤਾਂ ਜਾਂ ਕੋਈ ਜਾਣਕਾਰੀ ਬਬਕੀ ਨਾਮ ਤੁਹਾਡਾ ਮੇਰਾ ਨਾਮ ਚੈਂਚਲ ਸਿੰਘ ਕਿਹੜਾ ਪਿੰਡ ਜੀ ਪਿੰਡ ਲੇਲ ਉਸਟਾਫਿਸ ਧਾਰੀਵਾਲ ਡਿਸਟ੍ਰਿਕਟ ਗੁਰਦਾਸਪੁਰ ਪੰਜਾਬ ਮੇਰਾ ਮੋਬਾਈਲ ਨੰਬਰ 98142 77129 98142 77129 ਕਪੂ ਜੀ ਜਿਹੜੀ ਹਲਦੀ ਹੈ ਹਲਦੀ ਕਿੱਦਾਂ ਤਿਆਰ ਕਰਦੇ ਆ ਕਿਸ ਤਰ੍ਹਾਂ ਆਉਂਦੀ ਆ ਤੁਸੀਂ ਇਹਦੇ ਬਾਰੇ ਦੱਸੋ ਇਹ ਸਭ ਤੋਂ ਪਹਿਲਾਂ ਜਿਹੜੀ ਖੇਤੋਂ ਪੁੱਟ ਕੇ ਲੈਂਦੇ ਨੇ ਕਿਸਾਨ ਉਹ ਹਲਦੀ ਜਿਹੜੀ ਇੱਥੇ ਛੜ ਦੇ ਵਿੱਚ ਇਕੱਠੀ ਕੀਤੀ ਜਾਂਦੀ ਆ ਇਸ ਤੋਂ ਬਾਅਦ ਇਹਦੀ ਅਲੱਗ-ਅਲੱਗ ਕੈਟਾਗਰੀ ਕੀਤੀ ਜਾਂਦੀ ਆ ਜਿਹੜੀ ਗੰਢੀ ਆ ਉਹਨੂੰ ਅਲੱਗ ਕੀਤਾ ਜਾਂਦਾ ਜਿਹੜਾ ਮੋਢਾ ਉਹਨੂੰ ਲੱਗ ਰੱਖਿਆ ਜਾਂਦਾ ਇਹਨਾਂ ਦੇ ਬੋਇਲਿੰਗ ਪੁਆਇੰਟ ਵੱਖਰੇ-ਵੱਖਰੇ ਨੇ ਇਸ ਕਰਕੇ ਇਹਨਾਂ ਨੂੰ ਅਲੱਗ ਕੀਤਾ ਜਾਂਦਾ ਜੀ ਸਭ ਤੋਂ ਪਹਿਲਾਂ ਨਿਸ਼ਾਨਨੇ 'ਚ ਉੱਥੋਂ ਸਭ ਤੋਂ ਪਹਿਲਾਂ ਇਹਨੂੰ ਨਿਸ਼ਾਨਨੇ 'ਚ ਪਾਇਆ ਜਾਂਦਾ ਨਿਸ਼ਾਨਨੇ ਤੋਂ ਬਾਅਦ ਫਿਰ ਇਹਨੂੰ ਵਾਸ਼ਿੰਗ ਮਸ਼ੀਨ ਦੇ ਵਿੱਚ ਵਾਸ਼ਿੰਗ ਮਸ਼ੀਨ ਜਦ ਬਾਅਦ ਹੋ ਕੇ ਧੁੱਕੇ ਫਿਰ ਕੰਟੇਨਰ 'ਚ ਆ ਜਾਂਦੀ ਆ ਉਸ ਤੋਂ ਬਾਅਦ ਉਹ ਕੰਟੇਨਰ ਨੂੰ ਚੁੱਕ ਕੇ ਕ੍ਰੇਨ ਦੇ ਨਾਲ ਕੁੱਕਰ ਦੇ ਵਿੱਚ ਪਾਇਆ ਜਾਂਦਾ ਜਦੋਂ ਬੋਇਲ ਹੋ ਜਾਂਦੀ ਹੈ ਫਿਰ ਕੁੱਕਰ ਚੋਂ ਕੱਢ ਕੇ ਫਰਸ਼ ਤੇ ਸੁੱਕਣ ਵਾਸਤੇ ਪਾਇਆ ਜਾਂਦਾ ਜੀ ਇਹਨੂੰ ਤੇਲ ਇਹਨੂੰ ਬਿਲਕੁਲ ਪਾਣੀ ਨਹੀਂ ਲੱਗਣ ਦਿੱਤਾ ਜਾਂਦਾ ਸਟੀਮ ਬੋਇਲ ਹੈ ਠੀਕ ਹੈ ਜੀ ਤੇ ਉੱਥੇ ਵੀ ਨੇਚਰਲ ਢੰਗ ਨਾਲ 20 22 ਦਿਨ ਲੱਗ ਜਾਂਦੇ ਨੇ ਇਹਨੂੰ ਫਰਸ਼ ਦੇ ਉੱਤੇ ਪਾਉਣ ਲਈ ਫਰਸ਼ ਇਸ ਢੰਗ ਨਾਲ ਬਣਾਇਆ ਗਿਆ ਤੇ ਦੋਨੋਂ ਸਾਈਡ ਢਾਲ ਹੈ ਸੈਂਟਰ ਚ ਉੱਚਾ ਅਗਰ ਬਾਰਿਸ਼ ਆ ਜਾਏ ਤੇ ਸੈਂਟਰ ਚ ਮਾਲ ਇਕੱਠਾ ਕਰਕੇ ਉਹਦੇ ਉੱਤੇ ਤਰਪਾਲ ਪਾਈ ਜਾਂਦੀ ਹੈ ਖਾਸੀਅਤ ਕੀ ਹੈ ਹਲਦੀ ਦਾ ਟੀਕਾ ਕਾਸਟ ਇਹ ਇਹੀ ਆ ਕਿ ਜੋ ਸਿਸਟਮੈਟਿਕਲੀ ਢੰਗ ਹੈ ਜੋ اصول ਕਹਿੰਦਾ ਉਹਦੇ ਮੁਤਾਬਕ ਅਸੀਂ ਹਲਦੀ ਜਿਹੜੀ ਪ੍ਰੋਸੈਸ ਕਰਦੇ ਆ ਕਿੰਨੇ ਕੁ ਪਿੰਡਾਂ ਦੀ ਹਲਦੀ ਜਿਹੜੀ ਇੱਥੇ ਆਉਂਦੀ ਆ ਜਾਂ ਜਿਹਨੇ ਇੱਕ ਕਿਸਾਨ ਬੀਜਦੇ ਨੇ ਮੇਰੇ ਕੋਲ ਬੀਲ ਆ ਜਾਂਦੇ ਨੇ ਉਹਨਾਂ ਦੇ ਕੋਲੋਂ ਮੈਂ ਫਸਲ ਗਰੀ ਲੀਣਾ ਤੇ ਆ ਵੀ ਬੀਜ ਦੋ ਕਿਹੜੀ ਕਿਹੜੀ ਜਗ੍ਹਾ ਤੇ ਤੁਸੀਂ ਹੁਣ ਤੱਕ ਹਲਦੀ ਦੇ ਚੁੱਕੇ ਹੋ ਜਾਂਦੀ ਆ ਸਾਡੀ ਇੱਕ ਕੰਟੇਨਰ ਅਮਰੀਕਾ ਵੀ ਜਾ ਚੁੱਕਾ ਸਾਲ 17 ਚ ਉਸ ਤੋਂ ਬਾਅਦ ਫਿਰ ਕਰੋਨਾ ਦਾ ਰੋਲਰ ਪੈ ਗਿਆ ਫਿਰ ਬਾਹਰ ਉਧਰ ਦੀ ਸਪਲਾਈ ਜਿਹੜੀ ਬੰਦ ਹੋ ਗਈ ਉਹਨਾਂ ਦੀ ਲੋਕ ਦੀ ਵੇਚਦੇ ਕਿੰਨੀ ਹਲਦੀ ਤਿਆਰ ਕਰਦੇ ਤੁਸੀਂ ਇੱਥੇ ਤੇ ਜਿੰਨੇ ਕੁ ਮਿਲਦੇ ਆ ਕਿਸਾਨ ਜਿੰਨੇ ਕੁ ਬੀਜ ਲੈਂਦੇ ਨੇ ਸਾਡੇ ਕੋਲ ਜਿੰਨੇ ਕੁ ਬੀਜ ਦੇ ਨੇ ਜਿੰਨੇ ਕੁ ਸਾਡੇ ਨਾਲ ਜੁੜੇ ਨੇ ਉਹਨਾਂ ਦਾ ਸਾਰੇ ਦਾ ਮਾਲਮਾ ਖਰੀਦਦਾ ਤੁਸੀਂ ਆਪਣੀ ਹਲਦੀ ਦਾ ਨਾਮ ਵੀ ਰੱਖਿਆ ਕਿ ਕੋਈ ਮਲਾਵਟ ਸਾਬਤ ਕਰੇ ਹਾਂ ਜੀ ਤੇ 1 ਲੱਖ ਰੁਪਇਆ ਨਾਮ ਰੱਖਿਆ ਅਗਰ ਕੋਈ ਮਲਾਵਟ ਸਾਬਤ ਕਰਦੇ ਤਾਂ ਦਿਆਂਗਾ ਹਲਦੀ ਦੇ ਵਿੱਚ ਇਸ ਤਰ੍ਹਾਂ ਹਲਦੀ ਪ੍ਰੋਸੈਸ ਇਹਦਾ ਕਿਸ ਤਰ੍ਹਾਂ ਬਣਦੇ ਉਹ ਕਿਸ ਤਰ੍ਹਾਂ ਐਕਟਿੰਗ ਕਰਦੇ ਉਹ ਜੋ ਦੀ ਹੈ ਕਿੰਨੇ ਲੋਕਾਂ ਨੂੰ ਰੋਜ਼ ਕਰਦੇ ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਲੋਕਲ ਬੀਬੀਆਂ ਨੇ ਸਾਡੇ ਨਜ਼ਦੀਕੀ ਪਿੰਡਾਂ ਦੀਆਂ ਉਹ ਕੰਮ ਕਰਦਿਆਂ ਨੇ ਬਾਕੀ ਲੇਬਰ ਲੋਡ ਦੇ ਮੁਤਾਬਕ ਜਿਵੇਂ ਗੁਡਾਈ ਦੇ ਟਾਈਮ ਤੇ ਵੱਖਰੀ ਲੱਗਦੀ ਆ ਜਿਹੜੀ ਬਾਅਦ ਪ੍ਰੋਸੈਸਿੰਗ ਦੇ ਟਾਈਮ ਤੇ ਵਰਤੀ ਜਾਂਦੀ ਉਹ ਵੱਖਰੀ ਆ ਤਕਰੀਬਨ 20 ਬੰਦਿਆਂ ਨੂੰ ਕੰਮ ਜਿਹੜਾ ਨਾ ਸੀਜ਼ਨ ਤੇ ਮਿਲ ਜਾਂਦਾ ਜੀ ਤੁਹਾਡੇ ਪਰਿਵਾਰ ਚ ਕਿਹਦਾ ਕਿਹਦਾ ਸਹਿਯੋਗ ਆ ਤੁਹਾਨੂੰ ਇਸ ਸਾਰੇ ਕਾਰੋਬਾਰ ਦੇ ਵਿੱਚ ਮੇਰੇ ਪਰਿਵਾਰ ਦੇ ਮੈਂਬਰ ਕੁਝ ਮਨੁਹੇ ਅੰਦਰ ਕਾਫੀ ਸਹਿਯੋਗ ਦੇ ਰਹੇ ਆ ਇਹ ਲੜਕੀ ਆ ਤੇ ਲੜਕੀ ਸਾਡਾ ਸਾਰਾ ਜਿਹੜਾ ਸਿਸਟਮ ਆ ਕੁਨੂ ਬਿਲਕੁਲ ਬੜੀ ਲਿਖੀ ਲੜਕੀ ਆ ਹਾਂਜੀ ਨੋਆ ਸਾਡੀ ਤੇ ਉਹ ਉਹ ਵੀ ਇਹਦੇ ਬਾਰੇ ਕਾਫੀ ਸਹਿਯੋਗ ਦੇ ਰਹੇ ਬੇਟਾ ਉਹ ਵੀ ਦੇ ਰਹੇ ਕੋਟੂ ਜਿਹੜੀ ਇਹ ਹੁਣ ਜੀ ਦਾ ਤਾਂ ਉਹ ਜਿਹੜਾ ਕੋ ਫਾਸ ਸੀਜ਼ਨ ਹੁੰਦਾ ਕਿ ਇਹ 12 ਮਹੀਨੇ ਜਿਕੇ ਚੱਲਦੀ ਹੈ ਇਹ ਸੀਜ਼ਨਲ ਹੈ ਜੀ ਇਹਦੀ ਫਰਵਰੀ ਦੇ ਵਿੱਚ ਪਟਾਈ ਹੁੰਦੀ ਆ ਤੇ ਮਾਰਚ ਅਪ੍ਰੈਲ ਦੇ ਵਿੱਚ ਇਹਦੀ ਪ੍ਰੋਸੈਸਿੰਗ ਹੁੰਦੀ ਹੈ ਤੁਸੀਂ ਆਪਣੀ ਵੀ ਲਗਾਈ ਦੀ ਆ ਹਾਂਜੀ ਆਪ ਵੀ ਬੀਜਦਾ ਜੀ ਤੇ ਜਿਹੜੇ ਕਿਸਾਨ ਬੀਜਦੇ ਉਹਨਾਂ ਕੋਲੋਂ ਵੀ ਖਰੀਦਦੇ ਹਾਂ ਹਾਂਜੀ ਬੀਜ ਵੀ ਕਿਸਾਨਾਂ ਨੂੰ ਦੇਈਦਾ ਜੀ ਤੁੱਕੇ ਤੇ ਜਾਉਂਦੇ ਬਾਹਰ ਵੀ ਦਿੰਦੇ ਨਹੀਂ ਪੰਜਾਬ ਤੋਂ ਬਾਹਰ ਨਹੀਂ ਹਰਿਆਣੇ ਚ ਕੁਝ ਲੋਕਾਂ ਨੇ ਵੀ ਖਰੀਦਾ ਮੇਰੇ ਕੋਲ ਤੇ ਬਾਕੀ ਪੰਜਾਬ ਦੀ ਹੈ ਇਹ ਵੀ ਵਿਕਰੀ ਕਿਸ ਤਰ੍ਹਾਂ ਗੱਲ ਸੀ ਵਿਕਰੀ ਲੋਕਲ ਵੀ ਆ ਤੇ ਬਾਹਰ ਅਮਰੀਕਾ ਤੁਹਾਨੂੰ ਜਿਵੇਂ ਮੈਂ ਦੱਸ ਚੁੱਕਾ ਵੀ ਅਮਰੀਕਾ ਵੀ ਭੇਜੀ ਆ ਤੇ ਇਥੇ ਲੋਕਲ ਵੀ ਵਿਕਰੀ ਦੁਕਾਨਾਂ ਦੇ ਉੱਤੇ ਜਾਂ ਲੋਕੀ ਇਥੋਂ ਆ ਕੇ ਵੀ ਲੈ ਜਾਂਦੇ ਨੇ ਇੱਕ ਗੱਡੀ ਛੋਟੀ ਜੀ ਰੱਖੀ ਆ ਉਹ ਵੀ ਜਾ ਕੇ ਕਸਟਮਰ ਤੱਕ ਖੁਦ ਪਹੁੰਚਦੀ ਆ